Sehat Punjab Di channel ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਸਰਦੀਆਂ ਦੇ ਵਿੱਚ ਤਾਂ ਕਿਸੇ ਦਾ ਵੀ ਰਜਾਈ 'ਚ ਉੱਠਣ ਨੂੰ ਮਨ ਬਿਲਕੁਲ ਵੀ ਨਹੀਂ ਕਰਦਾ, ਖਾਸ ਕਰਕੇ ਦੋਸਤੋ ਰਾਤ ਨੂੰ। ਜੇਕਰ ਸਰਦੀਆਂ ਦੇ ਵਿੱਚ ਬਾਥਰੂਮ ਦਿਨੇ ਆਉਂਦਾ ਹੋਵੇ ਤਾਂ ਦੋਸਤੋ ਮਨ ਜਿਹਾ ਮਾਰ ਕੇ ਅਸੀਂ ਵਾਸ਼ਰੂਮ ਜਾ ਆਉਂਦੇ ਹਾਂ, ਬਾਥਰੂਮ ਜਾ ਆਉਂਦੇ ਹਾਂ, ਪਰ ਦੋਸਤੋ ਰਾਤ ਨੂੰ ਤਾਂ ਉੱਠਣ ਨੂੰ ਬਿਲਕੁਲ ਵੀ ਦਿਲ ਹੀ ਨਹੀਂ ਕਰਦਾ। ਬਹੁਤ ਸਾਰੇ ਲੋਕਾਂ ਦਾ ਪਿਸ਼ਾਬ ਇੰਨਾ ਜ਼ਿਆਦਾ ਜ਼ੋਰ ਹੋਇਆ ਹੁੰਦਾ ਹੈ, ਪਰ ਦੋਸਤੋ ਸਿਰਫ ਠੰਡ ਦੇ ਕਰਕੇ ਹੀ ਉਹ ਆਪਣੇ ਬਾਥਰੂਮ ਨੂੰ ਨੱਪ ਕੇ ਘੁੱਟ ਕੇ ਸੁੱਤੇ ਰਹਿੰਦੇ ਹਨ, ਜਿਸ ਦੇ ਨਾਲ ਦੋਸਤੋ ਤੁਹਾਨੂੰ ਦੱਸ ਦਈਏ, ਦਿਲ ਨਾਲ ਜੁੜੀਆਂ ਬਿਮਾਰੀਆਂ, ਪਾਚਨ ਨਾਲ ਜੁੜੀਆਂ ਬਿਮਾਰੀਆਂ, ਪੇਡੂ ਵਿੱਚ ਦਰਦ ਹੋਣਾ, ਗੁਰਦੇ ਵਿੱਚ ਪੱਥਰੀ। ਸਭ ਤੋਂ ਵੱਡਾ ਕਾਰਨ ਦੋਸਤੋ ਹੁੰਦਾ ਹੈ ਕਿ ਜੇਕਰ ਤੁਸੀਂ ਰਾਤ ਨੂੰ ਬਾਥਰੂਮ ਨੂੰ ਰੋਕ ਕੇ ਰੱਖਦੇ ਹੋਵੋ ਤਾਂ ਦੋਸਤੋ ਉਸ ਦਾ ਸਿੱਧਾ ਸਿੱਧਾ ਅਸਰ ਤੁਹਾਡੀ ਕਿਡਨੀ ਉੱਪਰ ਪਵੇਗਾ, ਜਿਸ ਦੀ ਵਜ੍ਹਾ ਕਰਕੇ ਤੁਹਾਨੂੰ ਕਿਡਨੀ ਸਟੋਨ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਦੋਸਤੋ ਤੁਹਾਡਾ ਬੀਪੀ ਹਾਈ ਹੋ ਸਕਦਾ ਹੈ। ਹੋਰ ਵੀ ਦੋਸਤੋ ਪਤਾ ਨਹੀਂ ਤੁਹਾਨੂੰ ਕਿੰਨੀਆਂ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਣਗੀਆਂ। ਤਾਂ ਦੋਸਤੋ ਜਦੋਂ ਵੀ ਤੁਹਾਨੂੰ ਬਾਥਰੂਮ ਆਇਆ ਹੋਵੇ, ਤੁਸੀਂ ਦੋਸਤੋ ਉਸ ਬਾਥਰੂਮ ਨੂੰ ਰੋਕਣਾ ਨਹੀਂ, ਫਟਾਫਟ ਤੁਸੀਂ ਬਾਥਰੂਮ ਜਾ ਆਉਣਾ ਹੈ ਤਾਂ ਜੋ ਤੁਸੀਂ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਬਚ ਸਕੋ। ਤਾਂ ਦੋਸਤੋ ਜੇਕਰ ਤੁਸੀਂ ਬਹੁਤ ਜ਼ਿਆਦਾ ਆਲਸੀ ਹੋਵੋ, ਤੁਹਾਡਾ ਮਨ ਬਿਲਕੁਲ ਹੀ ਨਹੀਂ ਕਰਦਾ ਰਾਤ ਨੂੰ ਬਾਥਰੂਮ ਕਰਨ ਦਾ, ਤਾਂ ਦੋਸਤੋ ਇਸ ਤੋਂ ਛੁਟਕਾਰਾ ਪਾਉਣ ਦਾ ਸਿਰਫ ਇੱਕੋ ਇੱਕ ਤਰੀਕਾ ਹੈ ਕਿ ਤੁਸੀਂ 7 ਵਜੇ ਤੋਂ ਬਾਅਦ ਪੀਣ ਵਾਲੀ ਕਿਸੇ ਵੀ ਚੀਜ਼ ਦਾ ਸੇਵਨ ਨਹੀਂ ਕਰਨਾ। ਜੇਕਰ ਤੁਸੀਂ 7 ਵਜੇ ਤੋਂ ਬਾਅਦ ਪੀਣ ਵਾਲੀ ਕਿਸੇ ਵੀ ਚੀਜ਼ ਦਾ ਸੇਵਨ ਨਹੀਂ ਕਰੋਗੇ ਤਾਂ ਦੋਸਤੋ ਰਾਤ ਨੂੰ ਤੁਹਾਨੂੰ ਸੌਣ ਤੋਂ ਬਾਅਦ ਬਾਥਰੂਮ ਨਹੀਂ ਆਵੇਗਾ। ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ 10 ਵਜੇ, 9 ਵਜੇ, 11 ਵਜੇ ਇੱਕ ਗਿਲਾਸ ਦੁੱਧ ਦਾ ਪੀਤਾ ਜਾਂ ਫਿਰ ਪਾਣੀ ਦਾ ਪੀਤਾ, ਫਿਰ ਤੁਸੀਂ ਸੌਂ ਗਏ, ਫਿਰ ਦੋਸਤੋ 100% ਤੁਹਾਨੂੰ ਬਾਥਰੂਮ ਆਵੇਗਾ ਹੀ ਆਵੇਗਾ। ਤਾਂ ਦੋਸਤੋ ਜੇਕਰ ਤੁਸੀਂ ਵੀ ਇਸ ਸਮੱਸਿਆ ਤੋਂ ਰਾਹਤ ਪਾਉਣਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਵਿੱਚ ਦੱਸਿਆ ਗਿਆ ਤਰੀਕਾ ਤੁਸੀਂ ਜ਼ਰੂਰ ਅਪਣਾਓ। ਤਾਂ ਇਹ ਸੀ ਸਾਡੇ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।